ਜੀ ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਣੇ ਹੈਗੀ ਆ ਕਿਸਾਨ ਮਿਲਣੀ। ਅੱਜ ਚੱਲੇ ਆ ਫਾਰਮ ਤੇ ਬਾਬਾ ਜੀ ਦੇ ਮੂਹਰੇ ਅਰਦਾਸ ਕਰਕੇ ਕਿ ਬਾਬਾ ਜੀ ਸਾਰਾ ਕੁਝ ਵਧੀਆ ਹੋਵੇ। ਚੱਲਦੀ ਆ ਪ੍ਰਸ਼ਾਦੇ ਦੀ ਤਿਆਰੀ।
ਆਹ ਆਲੂ ਹੱਥ 'ਚ ਹੈਗਾ ਕੋਈ, ਇਹ ਕਿਵੇਂ ਪਤਾ ਲੱਗੂ ਕਿ ਬੀ ਵਾਲਾ ਆਲੂ ਆ ਜਾਂ ਰਾਸ਼ਨ ਵਾਲਾ ਆ ਜਾਂ ਕੋਈ ਹੋਰ ਹੈ? ਇਹ ਕਿਵੇਂ ਪਤਾ ਲੱਗੂਗਾ ਕਿ ਵੀ ਇਹ ਬੀ ਵਾਲਾ ਹੈ? ਇਹਦੀ ਗੱਲ ਕਰਾਂਗੇ। ਸਭ ਤੋਂ ਵੱਡੀ ਗਲਤੀ ਤੁਸੀਂ ਇੱਥੇ ਕਰਦੇ ਹੋ, ਜਿਸ ਵੇਲੇ ਤੁਸੀਂ ਨਾ ਕੋਲਡ ਸਟੋਰ ਤੋਂ ਕਹਿੰਦੇ ਮੈਂ ਨਵਾਂ ਬੀਜ ਲੈ ਕੇ ਆਇਆ, ਤੁਸੀਂ ਉਹ ਬੀਜ ਨਹੀਂ ਲੈ ਕੇ ਆਏ ਹੁੰਦੇ, ਤੁਸੀਂ ਆਲੂ ਲੈ ਕੇ ਆਏ ਹੁੰਦੇ ਹੋ, ਬੀਜ ਨਹੀਂ ਹੁੰਦਾ। ਉਹ ਸਭ ਤੋਂ ਵੱਡੀ ਗਲਤੀ ਆ, ਅੱਜ ਤੋਂ ਬਾਅਦ ਉਹ ਗਲਤੀ ਨਹੀਂ ਆਪਾਂ ਕਰਨੀ। ਦੂਸਰਾ ਹੈਗਾ ਕਿ ਜਿਹੜੇ ਬੀਜ ਪੈਦਾ ਕਰਨ ਦੇ ਦੋ ਸਿਸਟਮ ਆ, ਇੱਕ ਹਾਈਟੈਕ ਸਿਸਟਮ ਹੈ, ਇੱਕ ਰਵਾਇਤੀ ਸਿਸਟਮ ਹੈ। ਆਪਾਂ ਉਹ ਜਾਣਨਾ ਉਹਨਾਂ 'ਚ ਫਰਕ ਕੀ ਹੈ। ਚੌਥੇ ਨੰਬਰ ਤੇ ਆਪਾਂ ਇਹ ਸਿੱਖਣਾ ਹੈ ਕਿ ਬੀਜ ਪਲਾਟ, ਬੀਜ ਪੈਦਾ ਕਰਨ ਦੇ ਨੁਸਖੇ ਜਾਂ ਬੀਜ ਪਲਾਟ ਟੈਕਨੀਕ ਕੀ ਹੁੰਦੀ ਹੈ ਕਿ ਤੁਹਾਡੇ ਕੋਲੇ ਮੰਨ ਲਓ ਕਿ ਸੋਨੇ ਵਰਗਾ ਬੀਜ ਦੇ ਜਵੇ ਆ ਕੇ, ਤੁਸੀਂ ਉਸ ਬੀਜ ਤੋਂ ਬੀਜ ਬਣਾਉਣਾ ਕਿਵੇਂ ਆ? ਮੰਨ ਲਓ ਤੁਹਾਡੇ ਹੱਥ ਚੰਗਾ ਬੀਜ ਆ ਗਿਆ। ਅਸੀਂ ਇਹ ਦੇਖਿਆ ਕਿ ਬਹੁਤ ਵੱਡੀ ਗਿਣਤੀ ਇਹੋ ਜਿਹੀ ਹੈਗੀ ਆ, ਜਿਹੜੇ ਬੰਦਿਆਂ ਦੇ ਕੋਲ ਚੰਗਾ ਬੀਜ ਵੀ ਆ ਜਾਵੇ ਤਾਂ ਉਹ 1-2 ਸਾਲਾਂ 'ਚ ਸੱਤਿਆਨਾਸ਼ ਮਾਰ ਦਿੰਦੇ ਆ। ਕਿਉਂ ਮਾਰ ਦਿੰਦੇ? ਉਹਨਾਂ ਨੂੰ ਚਾਅ ਨਹੀਂ ਹੈਗਾ। ਉਹ ਸਿਰਫ ਇਸ ਕਰਕੇ ਕਿ ਉਹਨਾਂ ਕੋਲ ਜਾਣਕਾਰੀ ਨਹੀਂ ਹੈਗੀ। ਉਹ ਜਾਣਕਾਰੀ ਇਸ ਲਈ ਨਹੀਂ ਹੈਗੀ ਕਿ ਜਦੋਂ ਮੌਕਾ ਮਿਲਦਾ ਜਾਣਕਾਰੀ ਲੈਣ ਦਾ, ਉਦੋਂ ਉਹਨਾਂ ਦੇ ਕੰਨ ਨਹੀਂ ਕੰਮ ਕਰਦੇ। ਹੁਣ ਜੇ ਤੁਸੀਂ ਚਾਹੋ ਤਾਂ ਅੱਖਾਂ ਬੰਦ ਕਰਕੇ ਵੀ ਸੁਣ ਸਕਦੇ ਹੋ, ਅੱਖਾਂ ਖੋਲ੍ਹਣ ਦੀ ਵੀ ਲੋੜ ਨਹੀਂ, ਗੱਲ ਤੁਹਾਨੂੰ ਸਮਝ ਆ ਜਾਣੀ ਹੈ। ਆਪਣੀ ਸੁਣਨ 'ਚ ਪੂਰੀ ਸ਼ਕਤੀ ਲਾਓ, ਸਮਝਣ 'ਚ ਸ਼ਕਤੀ ਲਾਓ। ਦੂਸਰੀ ਗੱਲ ਹੈ ਕਿ ਆਪਾਂ ਗੱਲ ਕਰਦੇ ਹਾਂ ਹਾਈਟੈਕ ਬੀਜ ਦੀ। ਹਾਈਟੈਕ ਬੀਜ ਦੀ ਪਛਾਣ ਕੀ ਹੈਗੀ ਆ? ਕੋਈ ਪਛਾਣ ਹੈ, ਉਹ ਦੇਖਾਂਗੇ। ਫਿਰ ਹਾਈਟੈਕ ਬੀਜ ਨੂੰ ਆਪਾਂ ਸਮਝਣਾ ਕਿਉਂ ਆ? ਅੱਜ ਸਮਝਣ ਦੀ ਜ਼ਰੂਰਤ ਕੀ ਆ? ਤੁਸੀਂ ਇਹ ਨਾ ਕਹੋ ਵੀ ਮੈਂ ਤਾਂ ਬੀਜ ਦਾ ਕੰਮ ਨਹੀਂ ਕਰਦਾ, ਮੈਨੂੰ ਕੋਈ ਸਮਝਣ ਦੀ ਲੋੜ ਨਹੀਂ ਹੈਗੀ। ਨਹੀਂ, ਸਮਝਣ ਦੀ ਲੋੜ ਹਰ ਇੱਕ ਬੰਦੇ ਨੂੰ ਹੈਗੀ, ਉਹ ਵੀ ਆਪਾਂ ਅੱਜ ਕੋਸ਼ਿਸ਼ ਕਰਨੀ ਹੈ ਕਿ ਸਮਝੀਏ ਤਾਂ ਸਹੀ ਵੀ ਹਾਈਟੈਕ ਬੀਜ ਸਿਸਟਮ ਕੀ ਹੁੰਦਾ। ਉਸ ਤੋਂ ਬਾਅਦ ਕੀ ਹੈ ਕਿ ਸਭ ਤੋਂ ਖਾਸ ਗੱਲ ਹੈ, ਜਦੋਂ ਗੱਲਾਂ ਬਾਤਾਂ ਸਮਝ ਆ ਗਈਆਂ, ਸ਼ਾਮ ਨੂੰ ਜਾਣ ਤੋਂ ਪਹਿਲਾਂ ਸਾਡੇ ਕੋਲ ਪ੍ਰੋਗਰਾਮ ਹੋਣਾ ਚਾਹੀਦਾ, ਮੈਂ ਕਰਨਾ ਕੀ ਅਗਲੇ 3-4 ਸਾਲ। ਠੀਕ ਹੈ ਜੀ। ਤੇ ਇਹ ਸੱਤ ਬਿੰਦੂ ਆ ਜਿਹੜੇ ਆਪਾਂ ਕਵਰ ਕਰਨੇ ਆ ਹੌਲੀ ਹੌਲੀ 2 ਘੰਟਿਆਂ ਦੇ ਵਿੱਚ। ਤੇ ਪਹਿਲੇ ਬਿੰਦੂ ਤੇ ਆਪਾਂ ਆ ਗਏ ਹਾਂ। ਜਿਹੜਾ ਸੀਡ ਆਲੂ ਆ, ਆਹ ਜਿਹੜਾ ਬੀ ਆ, ਇਹ ਬੀ ਆਲੂ ਆ, ਇਹ ਬੀ ਆ ਜਾਂ ਸਾਦਾ ਆਲੂ ਆ, ਇਹ ਕਿਵੇਂ ਪਤਾ ਲੱਗੂ? ਵੀਰੋ, ਆਹ ਗੱਲ ਬਹੁਤ ਧਿਆਨ ਨਾਲ ਸੁਣ ਲਓ।
ਤੁਹਾਡੇ ਹੱਥ ਦੇ ਵਿੱਚ ਜੇ ਆਪਾਂ ਆਲੂ ਫੜਾ ਦਈਏ ਤੇ ਤੁਸੀਂ ਬਿਲਕੁਲ ਨਹੀਂ ਪਤਾ ਕਰ ਸਕਦੇ ਕਿ ਇਹ ਬੀ ਵਾਲਾ ਆਲੂ ਆ ਜਾਂ ਇਹ ਖਾਣ ਖੂਣ ਵਾਸਤੇ ਹੈਗਾ। ਇਹ ਕਿਸੇ ਵੀ ਆਲੂ ਨੂੰ ਬੀ ਵਾਲਾ ਬਣਨ ਵਾਸਤੇ ਉਹਦਾ ਮਤਲਬ ਉਹਦੇ ਵਿੱਚ ਕੋਈ ਬਿਮਾਰੀ ਨਾ ਹੋਵੇ, ਵਾਇਰਸ ਦੀ ਬਿਮਾਰੀ ਨਾ ਹੋਵੇ, ਤੇ ਉਹ ਬਿਮਾਰੀ ਜਿਵੇਂ ਚਿੱਤੀ ਰੋਗ ਕਹਿ ਦਿੰਦੇ ਆ, ਜਿੱਦਾਂ ਉੱਤੋਂ ਤੁਸੀਂ ਉਹਦੀ ਸਕਿਨ ਦੇ ਉੱਤੇ ਦੇਖਦੇ ਹੋ, ਜਾਂ ਕਾਮਨ ਸਕੈਬ ਜਿਹੜੇ ਅੰਗਰੇਜ਼ੀ ਦੇ ਨਾਂ ਆ, ਮੈਨੂੰ ਪੰਜਾਬੀ ਚ ਆਉਂਦੇ ਘੱਟ ਨੇ। ਤੇ ਉਹਦੇ ਵਿੱਚ ਪਹਿਲੀ ਗੱਲ ਤੇ ਉਹਦੇ ਵਿੱਚ ਬਿਮਾਰੀ ਨਾ ਕੋਈ ਹੋਵੇ। ਨੰਬਰ 2, ਉਹਦਾ ਜਿਹੜਾ ਸਾਈਜ਼ ਆ, ਉਹ ਬੀ ਸਾਈਜ਼ ਦਾ ਆਪਾਂ ਆਮ ਤੌਰ ਤੇ 30-35 ਗ੍ਰਾਮ ਤੋਂ ਲੈ ਕੇ 70 ਕੁ ਗ੍ਰਾਮ ਤੱਕ ਉਹ ਬੀ ਸਾਈਜ਼ ਹੋਵੇ। ਵੈਸੇ ਗੌਰਮੈਂਟ ਦਾ ਜਿਹੜਾ ਸਿਸਟਮ ਹੈ, ਉਹ 25 ਗ੍ਰਾਮ ਤੋਂ 125 ਗ੍ਰਾਮ ਨੂੰ ਬੀ ਕਹਿੰਦੇ ਆ, ਪਰ ਸਾਨੂੰ ਪਤਾ ਹੈ ਕਿ 70 ਕੁ 80 ਗ੍ਰਾਮ ਤੋਂ ਉੱਪਰ ਜਾ ਕੇ ਤੁਸੀਂ ਬੀ ਨਹੀਂ ਵਰਤਦੇ। ਪਹਿਲੀ ਗੱਲ ਉਹਦੇ 'ਚ ਬਿਮਾਰੀ ਨਾ ਹੋਵੇ, ਪਹਿਲੀ ਗੱਲ ਬਿਮਾਰੀ ਨਾ ਹੋਵੇ, ਦੂਸਰੀ ਗੱਲ ਉਹਦਾ ਸਾਈਜ਼ ਠੀਕ ਹੋਵੇ, ਤੀਸਰੀ ਗੱਲ ਹੈ ਕਿ ਉਹਦੇ ਉੱਤੇ ਰਲਾ ਨਾ ਹੋਵੇ। ਰਲੇ ਦਾ ਮਤਲਬ ਹੈ ਮਿਕਸਚਰ ਨਾ ਹੋਵੇ। ਹੁਣ ਜਦੋਂ ਤੁਸੀਂ ਬੀ ਕੋਲਡ ਸਟੋਰ ਤੋਂ ਲੈਣ ਜਾਂਦੇ, ਕੀ ਹੁੰਦਾ ਵੀਰੋ, ਧਿਆਨ ਦਿਓ ਵੀ ਇੱਧਰ ਥੋੜ੍ਹਾ ਜਿਹਾ ਬੋਲੋ। ਜਦੋਂ ਤੁਸੀਂ ਬੀ ਲੈਣਾ ਹੁੰਦਾ ਨਾ, ਤੁਸੀਂ ਬਿਜਾਈ ਕਰਨੀ ਹੁੰਦੀ ਆ ਅਕਤੂਬਰ ਐਂਡ ਦੇ ਵਿੱਚ ਜਾਂ 20 ਕੁ ਅਕਤੂਬਰ ਦੇ ਪਾਸ। ਆਮ ਤੌਰ ਤੇ ਨਾ ਆਪਾਂ ਸਤੰਬਰ ਦੇ ਆਖਰੀ ਹਫ਼ਤੇ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਸੋਚਣਾ ਸ਼ੁਰੂ ਕਰਦੇ ਕਿ ਆਪਾਂ ਬੀ ਲੈ ਆਈਏ। ਆਪਾਂ ਫਿਰ ਕਿਸੇ ਕੋਲਡ ਸਟੋਰ ਜਾਂਦੇ ਹਾਂ, ਫਿਰ ਉੱਥੇ ਜਾ ਕੇ ਆਪਾਂ ਕਹਿੰਦੇ ਵੀ ਬੀ ਦੇ ਦੇ ਵਧੀਆ ਟੌਪ ਦਾ, ਕਿਉਂਕਿ ਸਾਨੂੰ ਪਤਾ ਹੀ ਨਹੀਂਗਾ, ਅਸੀਂ ਬੀ ਮੰਗਦੇ ਹੀ ਗਲਤ ਆ। ਟੌਪ ਦਾ ਬੀ ਕੋਈ ਬੀ ਨਹੀਂ ਹੁੰਦਾ। ਉਹ ਫਿਰ ਤੁਹਾਨੂੰ ਨਾ ਜੋ ਉਹਦੇ ਕੋਲ ਵਾਧੂ ਘਾਟੂ ਪਿਆ ਹੁੰਦਾ, ਉਹ ਤੁਹਾਨੂੰ ਦਿਖਾ ਦਿੰਦਾ। ਤੁਸੀਂ ਇੱਕ ਦੋ ਕੱਟਿਆਂ 'ਚ ਹੱਥ ਜਿਹਾ ਮਾਰ ਕੇ ਤੁਸੀਂ ਕਹਿੰਦੇ ਹੋ, ਤੁਸੀਂ ਸਿਰਫ ਸਾਈਜ਼ ਦੇਖਦੇ ਹੋ, ਹੋਰ ਕੁਝ ਨਹੀਂ ਦੇਖਦੇ। ਜਾਂ ਤੁਸੀਂ ਸਾਈਜ਼ ਦੇਖਦੇ ਹੋ, ਜਾਂ ਤੁਸੀਂ ਦੇਖਦੇ ਹੋ ਕਿ ਉਹਦੇ ਚਮੜੀ ਦੇ ਉੱਤੇ ਕੋਈ ਧੱਬੇ ਧੁੱਬੇ ਨਾ ਹੋਣ, ਤੇ ਤੁਸੀਂ ਉਹ ਲੈ ਆਉਂਦੇ ਆ, ਉਹ ਬੀ ਲਿਆ ਕੇ ਬੀਜ ਦਿੰਦੇ ਆ। ਫਿਰ ਅਗਲੇ 90 ਦਿਨ ਲੋਕੀ ਤਾਂ ਫਸਲ ਭਾਲਦੇ, ਤੁਸੀਂ ਅਗਲੇ 90 ਦਿਨ ਗਾਲਾਂ ਕੱਢਦੇ ਆ। ਤੁਸੀਂ ਜਿਹੜਾ ਏਦਾਂ ਬਿਨਾਂ ਸੋਚੇ ਸਮਝੇ ਬੀਜ ਲਾਉਂਦੇ ਆ, ਉਹ ਫਿਰ ਅਗਲੇ ਤੁਹਾਡੇ, ਤੁਸੀਂ ਉਹ ਪੁੱਛੀ ਜਾਂਦੇ, ਫੋਟੋ ਭੇਜ ਕੇ ਜਾਂਦੇ, ਆਹ ਕੀ ਹੋ ਗਿਆ, ਉਹ ਕੀ ਹੋ ਗਿਆ। ਉਹ ਅਗਲੇ ਚੰਗੇ ਜਿਹੜੇ ਜ਼ਿਮੀਂਦਾਰ ਜਿਹਨਾਂ ਕੋਲ ਚੰਗਾ ਬੀ ਹੈ, ਉਹ ਤਾਂ ਆਲੂ ਦੀ ਖੇਤੀ ਕਰਦੇ ਆ, ਤੁਸੀਂ ਗਾਲਾਂ ਦੀ ਖੇਤੀ ਕਰਦੇ ਹੋ। ਤੁਸੀਂ ਕਹਿੰਦੇ ਮੈਨੂੰ ਮਾੜਾ ਬੀ ਦੇ ਦਿੱਤਾ, ਮਾੜਾ ਬੀ ਦੇ ਦਿੱਤਾ। ਅੱਛਾ, ਤੁਹਾਡੇ
ਜੇ ਤਾਂ ਉਹ ਚੱਲ ਗਈ, ਹਾਂ, ਜੇ ਤਾਂ ਫਿਰ ਤਾਂ ਪਾਸ ਆ, ਜੇ ਨਾ ਚੱਲੀ, ਫਿਰ ਤੁਹਾਡੇ ਵਾਲੀ ਵੀ ਗਰਾਮੀ ਚੱਲੀ।
The air which is pushing it down.
Drone ਵਾਲੇ ਕਿੱਧਰ ਨੇ? ਡਰੋਨ ਵਾਲੇ ਕਿੱਧਰ ਨੇ? ਹਾਂਜੀ।
ਇਹ ਸਸਤਾ ਹੋਵੇ, ਇਹਨੂੰ ਤੁਸੀਂ ਵਧੀਆ ਲੈਣਾ।
ਮਾਤਾ, ਸਤਿ ਸ਼੍ਰੀ ਅਕਾਲ।
ਬੀ ਪੈਦਾ ਕਰਨਾ ਜੁਗਾੜ ਹੋਵੇ, ਜੁਗਾੜ ਹੋਵੇ, ਟੈਕਨੋਲੋਜੀ ਹੋਵੇ, ਜਿਹਦੇ ਵਿੱਚ ਲੈਬ ਹੋ ਸਕਦਾ ਆ, ਐਰੋਪੋਨਿਕ ਸਿਸਟਮ ਹੋ ਸਕਦਾ ਆ, ਨੈਟ ਹਾਊਸ ਦੇ ਵਿੱਚੋਂ ਕੁਝ ਬੀਜ ਤਿਆਰ ਕਰਦਾ ਹੋਵੇ, ਜਾਂ ਫਿਰ ਤੁਹਾਨੂੰ ਇਹ ਪਤਾ ਹੋਵੇ ਕਿ ਉਹ ਬੰਦਾ ਮਿਨੀ ਕੂਲਰ ਵਗੈਰਾ ਲਿਆ ਕੇ ਕਿਸੇ ਤੋਂ ਜਾਂ ਕਿਸੇ ਤੋਂ ਫਾਊਂਡੇਸ਼ਨ ਵਗੈਰਾ ਲਿਆ ਕੇ, ਕ੍ਰੌਪ ਦਾ ਬੀਜ ਲੈ ਕੇ ਬਣਾਉਂਦਾ, ਤਾਂ ਉਸ ਤਰ੍ਹਾਂ ਦੇ ਬੀਜ ਹੋਵੇ ਤੁਹਾਡੀ ਗੱਲ ਬਣਨੀ ਹੈ। ਪਰ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਇਹ ਕੰਮ ਕਰੋ, ਅਸੀਂ ਕਹਿੰਦੇ ਕਿ ਆਪ।
ਲਾਉਣ ਵਾਲੀ ਪੱਕੀ ਲਾਉਣ ਵਾਲੀ।
ਹਲੋ ਵੀ ਜੀ, ਮਨ ਕਰ ਲਓ, ਤਕਰੀਬਨ ਸਾਰੇ ਹੋ ਗਏ ਇੱਥੇ ਤੱਕ।
ਬਸ ਠੀਕ।
ਬੁੜੀਆਂ ਗਈਆਂ। ਜਗਤਾਰ ਆ ਜਾ ਕਰਾਂ, ਹੁਣ ਰਾਜਵਿੰਦਰ ਕੈਦ ਕਰਨ ਲੱਗਿਆ ਪਲ। ਸੁਨਾਨੇ ਪਲ, ਜੇ ਤੂ ਹੋਤੀ ਤੋ ਕਿਆ ਹੋਤਾ। ਮੈਂ ਤਾਂ ਵੀਡੀਓ ਬਣਾਏਗਾ ਤੂੰ।
ਹਾਂਜੀ ਵੀਰੇ, ਸਾਰੇ ਵੀਰਾਂ ਦਾ ਦੂਰੋਂ ਨੇੜਿਓਂ ਚੱਲ ਕੇ ਆਇਆਂ ਦਾ ਤਹਿ ਦਿਲ ਤੋਂ, ਐਨ ਪੂਰਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰੇ ਵੀਰਾਂ ਦਾ ਧੰਨਵਾਦ ਵੀ ਇੱਕ ਜਿਹੜਾ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੰਨਾ ਪਿਆਰ ਬਖਸ਼ਿਆ ਤੇ ਇੰਨਾ ਸਤਿਕਾਰ ਮਾਣ ਬਖਸ਼ਿਆ ਮੈਨੂੰ ਵੀ ਹਾਂ ਤੁਸੀਂ ਇੰਨੇ ਵੀਰ ਆਏ ਹਨਾ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਵੀਰੇ। ਤੇ ਧੰਨਵਾਦ ਕਰਨਾ ਇੱਕ ਬਹੁਤ ਛੋਟਾ ਜਿਹਾ ਲਫ਼ਜ਼ ਹੋ ਜਾਂਦਾ ਕਿ ਆਪਦੇ ਬੰਦਿਆਂ ਦਾ ਧੰਨਵਾਦ ਆਪਾਂ ਕਰ ਵੀ ਨਹੀਂ ਸਕਦੇ ਹਨਾ, ਜਿਹੜੀ ਆਪਣੀ ਫੈਮਿਲੀ ਹੋ ਜਾਂਦੀ ਆ। ਤੇ ਬਟ ਫਿਰ ਵੀ ਕੋਈ ਸ਼ਬਦ ਤਾਂ ਚਾਹੀਦਾ ਹੀ ਆ ਬੋਲਣ ਨੂੰ ਹਨਾ, ਤੇ ਉਹਦੇ ਵਿੱਚ ਧੰਨਵਾਦ ਹੀ ਆਉਂਦਾ ਇੱਕ ਵੀ ਧੰਨਵਾਦ ਸਾਰੇ ਵੀਰਾਂ ਦਾ ਹਨਾ, ਵੀ ਜਿਹੜੇ ਵੀਰ ਆਏ। ਤੇ ਵੀਰੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਵੀਰੇ ਜਿਹੜੇ ਤੁਸੀਂ ਆਏ ਵੀਰ। ਬਹੁਤ ਵੀਰਾਂ ਤੋਂ ਆ ਨਹੀਂ ਹੋਇਆ, ਕਈ ਵੀਰ ਦੂਰ ਦੇ ਸੀਗੇ, ਉਹ ਕਹਿੰਦੇ ਵੀਡੀਓ ਪਾ ਦਿਓ ਵੀਰੇ। ਦੇਖੋ ਵੀਡੀਓ ਨਾ ਤਾਂ ਮੇਰੇ ਤੋਂ ਤਾਂ ਵੀਡੀਓ ਇੱਕ ਬਣੀ ਵੀ ਨਹੀਂ, ਠੀਕ ਨਹੀਂ, ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਲੱਗਿਆ। ਤੁਸੀਂ ਹੁਣ ਆਪਣੇ ਆਪ ਦੱਸੋ ਵੀ ਮੈਂ ਕਿਵੇਂ ਵੀਡੀਓ ਬਣਾਉਂਦਾ, ਜਿਹੜੇ ਹੁਣ ਇੰਨੇ ਵੀਰ ਮਿਲਣ ਆਉਂਦੇ ਆ ਹਨਾ, ਤੇ ਮਿਲਣ ਆਏ, ਮਿਲਣ ਵਾਲਿਆਂ ਦੇ ਜਦੋਂ ਆਏ ਹੁਣ ਮੈਂ ਵੀਡੀਓ ਬਣਾਉਣਾ ਹੋਵਾਂ ਨਹੀਂ ਚੰਗਾ ਲੱਗਦਾ ਹਨਾ ਵੀਰੇ। ਮੈਥੋਂ ਤਾਂ ਵੀਰੇ ਫੋਨ ਨਹੀਂ ਕੱਢ ਹੋਇਆ, ਸਾਰੀ ਦਿਹਾੜੀ ਦਾ। ਸਵੇਰ ਦਾ ਇੰਸਟਾਗ੍ਰਾਮ ਜਾਂ YouTube ਇੱਕ ਵਾਰ ਵੀ ਯੂਜ਼ ਨਹੀਂ ਕਰ ਸਕਿਆ ਮੈਂ ਵੀ ਦੇਖਣ ਨੂੰ ਵੀ ਕੀ ਹੋਇਆ ਕੀ ਨਹੀਂ, ਹਨਾ। ਤੇ ਵੀ ਇੱਕ ਦੱਸੋ ਫਿਰ ਕਿੱਦਾਂ ਮੈਂ ਕਰ ਸਕਦਾ। ਤੇ ਬਸ ਮੈਂ ਹੁਣੀ ਅਜੇ ਵਿਹਲਾ ਹੋਇਆ ਤੇ ਮੈਂ ਕਿਹਾ ਵੀ ਪਹਿਲਾਂ ਵੀਡੀਓ ਥੋੜੀ ਜਿਹੀ ਬਣਾ ਕੇ ਵੀ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਬਹੁਤ ਜ਼ਰੂਰੀ ਆ। ਤੇ ਬਹੁਤ ਵੀਰ ਮੈਨੂੰ ਐਂ ਮੈਸੇਜ ਕਰਦੇ ਸੀ ਵੀ ਵੀਰੇ ਲਾਈਵ ਚਲਾ ਦਿਓ। ਵੀਰੇ ਆਪਣਾ ਯਾਰ ਲਾਈਵ ਨਹੀਂ ਚੱਲਦਾ, ਇੰਨੀ ਜਦੋਂ ਇਕੱਠ ਹੋ ਜਾਂਦੀ ਆ ਨਾ ਤਾਂ ਉੱਥੇ ਨੈਟਵਰਕ ਹੀ ਆਉਣੋਂ ਹਟ ਜਾਂਦਾ, ਤਾਂ ਕਰਕੇ ਵੀਰੇ ਲਾਈਵ ਨਹੀਂ ਚਲਾਇਆ ਆਪਾਂ ਨਾ। ਤੇ ਬਾਕੀ ਕੋਈ ਗੱਲ ਨਹੀਂ ਵੀਰੇ, ਬਹੁਤ ਬਹੁਤ ਖੁਸ਼ੀ ਹੋਈ ਜਦੋਂ ਤੁਸੀਂ ਸਾਰੇ ਵੀਰ ਆਏ ਤੇ ਸਾਰੇ ਮਿਲ ਕੇ ਗਏ, ਬਹੁਤ ਵਧੀਆ ਲੱਗਿਆ। ਤਹਿ ਦਿਲੋਂ ਧੰਨਵਾਦ ਆ ਵੀਰੇ ਸਾਰਿਆਂ ਦਾ, ਹੱਥ ਜੋੜ ਕੇ ਨਿਮਰਤਾ ਸਹਿਤ ਐਨ ਪੂਰਾ ਵੀਰੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ ਵੀਰ। ਬਹੁਤ ਖੁਸ਼ੀ ਹੋਈ ਸਾਰੇ ਵੀਰਾਂ ਨੂੰ ਮਿਲ ਕੇ। ਜੇ ਕਿਸੇ ਵੀਰ ਨੂੰ ਨਾ ਮਿਲਿਆ ਗਿਆ ਹੋਵੇ ਤਾਂ ਦਿਲੋਂ ਮਾਫੀ ਆ ਵੀਰੇ, ਤੇ ਜੇ ਕਿਸੇ ਵੀਰ ਦਾ ਦਿਲ ਦੁਖਿਆ ਹੋਵੇ ਤਾਂ ਵੀ ਦਿਲੋਂ ਮਾਫੀ ਆ, ਕੁਛ ਨਹੀਂ ਚੰਗਾ ਲੱਗਿਆ ਤਾਂ ਵੀ ਮਾਫੀ ਆ, ਹਨਾ। ਤੇ ਬਾਕੀ ਤੁਸੀਂ ਆਏ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।